ਜੈ ਹਿੰਦ ਮੈਂ ਤੁਹਾਡਾ ਆਪਣਾ ਸ਼ਿਵਾਸ਼ ਭਗਤ ਇੰਚਾਰਜ ਪੀਸੀਆਰ ਡਿਸਟ੍ਰਿਕਟ ਸ਼ਹਿਰਪੁਰ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਰਿੰਦਰ ਲੰਬਾ ਜੀ ਆਈਪੀਐਸ ਐਸਐਸਪੀ ਸ਼ਹਿਰਪੁਰ ਉਹ ਸ਼ਹਿਰ ਨੂੰ ਹਰ ਤਰ੍ਹਾਂ ਹਰ ਟੰਗ ਨਾਲ ਵਧੀਆ ਸੇਵਾਵਾਂ ਦਉਣ ਦੇਣ ਲਈ ਵਚਨਬੱਧ ਹਨ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਘੁੰਮਣ ਦੌਰਾਨ ਜਾਂ ਡਿਊਟੀ ਚੈਕਿੰਗ ਦੌਰਾਨ ਉਹਨਾਂ ਦੇ ਦੇਖਣ ਚ ਪਾਇਆ ਗਿਆ ਹੈ ਕਿ ਸ਼ਹਿਰ ਦੇ ਵਿੱਚ ਟ੍ਰਿਪਲਿੰਗ ਬਹੁਤ ਜ਼ਿਆਦਾ ਹੈ ਤੇ ਦੋ-ਦੋ ਇੱਕ ਜਿਹੜਾ ਟੂ-ਵੀਲਰ ਹੈ ਉਹਦੇ ਉੱਪਰ ਚਾਰ-ਚਾਰ ਵਿਅਕਤੀ ਵੀ ਬੈਠੇ ਨਜਰਾਇਤ ਜਿਹੜੇ ਟੂ-ਵੀਲਰ ਦੇ ਉੱਪਰ ਕੁਝ ਵਿਅਕਤੀ ਜਿਹੜੇ ਆ ਮੋਬਾਈਲ ਸੁਣ ਰਹੇ ਆ ਜਿਨ੍ਹਾਂ ਦੀ ਗਿਣਤੀ ਸ਼ਹਿਰ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਹੁਣ ਇੱਕ ਮਿਸ਼ਨ ਚਲਾਇਆ ਜਿਸ ਦੇ ਤਹਿਤ ਅਗਰ ਕੋਈ ਵਿਅਕਤੀ ਟ੍ਰਿਪਲਿੰਗ ਕਰੇਗਾ ਜਾਂ ਟੂ-ਵੀਲਰ ਦੇ ਉੱਪਰ ਚਾਰ ਜਾਣੇ ਬੈਠਣਗੇ ਜਾਂ ਕੋਈ ਵਿਅਕਤੀ ਮੋਬਾਈਲ ਸੁਨੇਗਾ ਟੂ-ਵੀਲਰ ਦੇ ਉੱਪਰ ਤੇ ਉਹਨਾਂ ਦੇ ਜੋ ਸਖਤ ਚਲਾਨ ਉਹ ਕੀਤੇ ਜਾਣਗੇ ਜਿਸ ਤਰ੍ਹਾਂ ਆਪ ਸਭ ਨੇ ਹੁਸ਼ਿਆਰਪੁਰ ਪੁਲਿਸ ਦਾ ਪੰਜਾਬ ਪੁਲਿਸ ਦਾ ਪਹਿਲਾਂ ਹੀ ਬਹੁਤ ਸਾਥ ਦਿੱਤਾ ਜਿਸ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਜਿਹੜੇ ਬੱਚੇ ਸਟੰਡ ਕਰਦੇ ਸੀ ਟੂ wheeler ਦੇ ਉੱਪਰ ਤੇ ਫੋਰ wheeler ਦੇ ਉੱਪਰ ਅਸੀਂ ਉਹਦੇ ਵਿੱਚ ਆਪ ਜੀ ਦੇ ਸਹਿਯੋਗ ਨਾਲ ਕਾਮਯਾਬ ਹੋਏ ਹਾਂ ਇਸ ਕਰਕੇ ਹੁਣ ਅਸੀਂ ਵੀ ਤੁਹਾਨੂੰ ਬੜੇ ਆਦਰ ਅਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਕਿ ਜਿੱਦਾਂ ਤੁਸੀਂ ਸਾਨੂੰ ਪਹਿਲਾਂ ਸਹਿਯੋਗ ਦਿੱਤਾ ਸੀ ਉਸੇ ਤਰ੍ਹਾਂ ਹੁਣ ਸਾਨੂੰ ਇਸ ਮੁਹਿੰਮ ਦੇ ਵਿੱਚ ਵੀ ਆਪ ਪੂਰਾ ਸਹਿਯੋਗ ਦਿਓ ਕਿ ਅਸੀਂ ਟੂ-ਵੀਲਰ ਦੇ ਉੱਪਰ ਜਿਹੜੇ ਬੱਚੇ ਮੋਬਾਈਲ ਸੁਣਦੇ ਆ ਜਾਂ ਟ੍ਰਿਪਲਿੰਗ ਕਰਦੇ ਆ ਜਾਂ ਚਾਰ-ਚਾਰ ਵਿਅਕਤੀ ਬੈਠਦੇ ਆ ਉਹਨਾਂ ਦੀਆਂ ਵੀਡੀਓ ਬਣਾ ਕੇ ਜਿਸ ਤਰ੍ਹਾਂ ਪਹਿਲਾਂ ਸਾਨੂੰ ਸੋਸ਼ਲ ਮੀਡੀਆ ਟੀਮ ਜਿਹੜੀ ਸਾਡੀ ਹਿਆਰਪੁਰ ਦੀ ਜਿਹੜੀ ਬੜੀ 24 ਆਵਰ ਬੜੀ ਸਤਰਕ ਰਹਿੰਦੀ ਹੈ ਉਹਦੇ ਉੱਪਰ ਪਾਓ ਜਾਂ ਜਿਸ ਤਰ੍ਹਾਂ ਤੁਸੀਂ ਆਪ ਜੀ ਨੇ ਮੈਨੂੰ ਵੀ ਵੀਡੀਓ ਪਾਈਆ ਸੀ ਤੇ ਅਸੀਂ ਉਹ ਵੀਡੀਓ ਦੇ ਐਡਰੈਸ ਕਢਾ ਕੇ ਘਰ ਜਾ ਕੇ ਜੋਨ ਦੇ ਉੱਪਰ ਲੀਗ ਇਲੈਕਸ਼ਨ ਸੀਗਾ ਕੀਤਾ ਜਦ ਕਿ ਮੈਂ ਆਪ ਜੀ ਦੀ ਜਾਣਕਾਰੀ ਬਾਰੇ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਇਸ ਟਾਈਮ ਵੀ ਦੋ ਵੀਡੀਓ ਮੇਰੇ ਮੋਬਾਈਲ ਦੇ ਵਿੱਚ ਪਈਆਂ ਜਿਹੜੀਆਂ ਮੈਨੂੰ ਪਬਲਿਕ ਨੇ ਪਾਈਆਂ ਕਿ ਉਹਦੇ ਉੱਪਰ ਇੱਕ ਜੋ ਮੋਟਰਸਾਈਕਲ ਦੇ ਉੱਪਰ ਤੇ ਇੱਕ ਐਕਟਵਾ ਦੇ ਉੱਪਰ ਚਾਰ ਵਿਅਕਤੀ ਬੈਠ ਕੇ ਘੁੰਮ ਰਹੇ ਆ ਮੈਂ ਸਮਝਦਾ ਕਿ ਪੰਜਵੇਂ ਵਿਅਕਤੀ ਤੇ ਬੈਠਣ ਨੂੰ ਜਗ੍ਹਾ ਹੈ ਨਹੀਂ ਨਹੀਂ ਥੋੜਾ ਪੰਜਵਾਂ ਵਿਅਕਤੀ ਵੀ ਬਿਠਾਉਣਾ ਸੀ ਜਿਸ ਦਾ ਮੈਂ ਹੁਣੇ ਹੀ ਇੱਕ ਤਾਜ਼ਾ ਤਾਜ਼ਾ ਐਕਟਵਾ ਦਾ ਬੰਦ ਕਰਕੇ ਆਇਆ ਹਾਂ ਸਟੂਨ ਬੜੇ ਤਰਲੇ ਮਾਰੇ ਉਹਨਾਂ ਨੇ ਬੜੀਆਂ ਅਪਰੋਚਾਂ ਵੀ ਬਹੁਤ ਕਰਾਈਆਂ ਕਿ ਸਾਨੂੰ ਛੱਡ ਦਿੱਤਾ ਜਾਵੇ ਮਾਫ ਕੀਤਾ ਜਾਵੇ ਪਰ ਇਸ ਕੰਮ ਦੇ ਵਿੱਚ ਬਿਲਕੁਲ ਮਾਫੀ ਨਹੀਂ ਹੈ ਕਿਉਂਕਿ ਅਸੀਂ ਹੁਸ਼ਿਆਰਪੁਰ ਪੁਲਿਸ ਪੰਜਾਬ ਪੁਲਿਸ ਮਾਨਯੋਗ ਐਸਐਸਪੀ ਸਾਹਿਬ ਅਸੀਂ ਸਾਰੇ ਹੀ ਆਪ ਜੀ ਨੂੰ ਵਧੀਆ ਸਵਾਵਾ ਦੇਣ ਦਾ ਇਕਰਾਰ ਬੱਧਾ ਪਲੀਜ਼ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋ ਸਕੀਏ ਥੈਂਕ ਯੂ